ਚੋਰ ਮਸੇਰੇ ਭਾਈ ਹੁੰਦੇ ਨੇ। ਯੂਪੀ ਦੀ ਗੱਲ ਹੈ, ਜਿਹੜੇ ਲੋਕ ਚੋਰੀ ਕਰਦੇ ਨੇ ਇੱਕ ਦੂਏ ਦੀ ਚੋਰੀ ਨਹੀਂ ਦੱਸਦੇ ਹੁੰਦੇ, ਪਤਾ ਉਹਨਾਂ ਨੂੰ ਹੁੰਦਾ। ਉਹਨੇ ਕਿਹਾ ਮੈਂ ਕੀਤੀ ਨਾ, ਮੇਰੀਆਂ ਦੱਸ ਦੂ। ਇਹ ਸਭ ਚੋਰ ਸੀ, ਤਾਂ ਚੋਰੀਆਂ ਇਹਨਾਂ ਨੇ ਨਹੀਂ ਦਸੀਆਂ, ਤਾਂ ਚੋਰਾਂ ਦੀ ਲਿਹਾਜ਼ ਕੀਤੀ ਹੈ। ਦਸਮ ਪਾਤਸ਼ਾਹ ਕਹਿੰਦੇ ਨੇ ਵੀ ਤੁਸੀਂ ਪਰਪੰਚ ਸਿੱਖੋ ਨਾ ਕਰਿਓ,
ਮਨ ਭੂਲ ਆਨੀਅਤ ਹੈ।
ਇਹ ਭੁੱਲ ਕੇ ਵੀ ਨਾ ਕਹੋ ਜਿਹਦੀ ਚੋਰੀ ਹੈ, ਸਪਸ਼ਟ ਕਹਿ ਦਿਓ। ਜਿਹੜਾ ਘੁੱਗੂ ਹੈ ਉਹਨੂੰ ਘੁੱਗੂ ਕਹਿ ਦਿਓ, ਜਿਹੜਾ ਗਧਾ ਉਹਨੂੰ ਗਧਾ ਕਹਿ ਦਿਓ, ਭਭੂਤਧਾਰੀ ਨੂੰ। ਐ ਬਾਣੀ ਨੂੰ ਮੇਰੀ ਨੂੰ ਐ ਐਲਾਨ ਹੋ ਕੇ ਪੜ੍ਹਿਓ, ਉੱਚੀ ਆਵਾਜ਼ ਨਾਲ ਪੜ੍ਹਿਓ। ਜੇ ਉੱਚੀ ਉੱਚੀ ਪੜ੍ਹੋਗੇ ਨੂੰ ਆ ਪੜ੍ਹ ਰਹੇ ਤੇ ਭਾਂਬੜੇ ਨੇ ਬਚਾਇਆ। Khalsa ਪੜ੍ਹਦਾ ਹੁੰਦਾ ਸੀ ਘੁੱਗੂ ਮਲਹਾਰੀ
ਗਜ ਗਧਾ ਵਿਭੂਤ ਧਾਰੀ,
ਆ ਗੱਜ ਗਧਾ ਭਭੂਤਧਾਰੀ। ਹੁਣ ਭਭੂਤਧਾਰੀ ਨੂੰ ਗਧਾ ਕਹਿਤਾ, ਉਹ ਤਾਂ ਮੱਚ ਜੂ।
ਗਿੱਦੁਆ ਮਸਾਨ ਬਾਸ ਚੋਰੀ ਕਰਤਾ ਹੈ।
ਇੱਕ ਤਾਂ ਪਬਲਿਕ ਨੂੰ ਪਤਾ ਲੱਗਦਾ ਕਦ ਜਾਂ ਗਧਾ ਭਭੂਤਧਾਰੀ ਕਹਿਤਾ, ਭਭੂਤਧਾਰੀ ਮੱਚ ਜਾਣਗੇ। ਵੀ ਐ ਬੰਦ ਕਰੋ ਇਹਨਾਂ ਨੂੰ ਭਭੂਤੀ ਲਾਉਣ ਤੇ। ਇਹ ਜਦ ਪ੍ਰਚਾਰ ਹੋਇਆ ਸਾਰੇ ਭਾਂਬੜ ਮੱਚ ਗਿਆ। ਇਹ ਭਾਂਬੜ ਦਾ ਕਾਰਨ ਸੀ। ਦਸਾਂ ਪਹਿਲੇ ਨੌਵਾਂ ਗੁਰੂਆਂ ਵੇਲੇ ਨਹੀਂ ਭਾਂਬੜ ਮਚਿਆ, ਇਹ ਦਸਮ ਪਾਤਸ਼ਾਹ ਵੇਲੇ ਭਾਂਬੜ ਕਿਉਂ ਮਚਿਆ? ਆਹ ਮਚਾਇਆ ਇਹਨਾਂ ਗੱਲਾਂ ਨੇ ਭਾਂਬੜ, ਜਿਹਨੂੰ ਕਹਿੰਦੇ ਨੇ ਅਸੀਂ ਪੜ੍ਹਨੀ ਨਹੀਂ, ਕਿ ਜਿਨ੍ਹਾਂ ਨੇ ਰਾਜ ਲੈਣਾ ਉਹ ਕਾਹਦੇ ਪੜ੍ਹਨਗੇ? ਉਹਨਾਂ ਨੂੰ Sikhi ਛੱਡਣੀ ਮਨਜ਼ੂਰ ਹੈ, ਉਹਨਾਂ ਨੂੰ ਭਾਂਬੜ ਮਚਾਉਣਾ ਮਨਜ਼ੂਰ ਨਹੀਂ ਹੈ। ਉਹਨਾਂ ਨੇ Sikhi ਤੇ ਕੀ ਲੈਣਾ? ਇਹ ਤਾਂ ਰਣਜੀਤ ਸਿੰਘ ਵੇਲੇ ਹੀ ਹੋਣੀ ਸੀ ਗੱਲ, ਇਹਨੂੰ ਬੰਦ ਕਰੋ, ਇਹਦਾ ਨਾ ਪ੍ਰਚਾਰ ਕਰੋ। ਉਹ ਦੂਏ ਇਹ ਤੋਂ ਹੀ ਖਿਲਾਫ ਸੀ ਸਾਰੇ। ਉਹ ਜਿਹੜੇ ਰਣਜੀਤ ਸਿੰਘ ਵੇਲੇ ਦੇ ਖਿਲਾਫ ਤੋਂ ਹੀ ਹੋਈ ਹੈ, ਉਹ ਹੁਣ ਤੇ ਹੀ ਸੁਲਗਦੀ ਹੈ। ਉਹਨਾਂ ਦੇ ਏਜੰਟ ਨੇ ਹੋਰ ਪੈਦਾ ਹੋ ਜਾਂਦੇ ਨੇ, ਹੁੰਦੇ ਰਹਿੰਦੇ ਨੇ ਪੈਦਾ। ਕੁਝ ਮੂਰਖ ਨੇ ਵਿੱਚ, ਕੁਝ ਅਖਬਾਰ ਚਲਾਉਣੇ ਵਾਲੇ ਨੇ ਵੀ ਸਾਡਾ ਕੋਈ ਨਾ ਕੋਈ ਕੰਟਰੋਵਰਸੀ ਚੱਲਦੀ ਰਹੇ, ਅਖਬਾਰ ਚੱਲਦਾ ਰਹੇ। ਉਹਨਾਂ ਦਾ ਇੰਨਾ ਹੀ ਮਤਲਬ ਹੈ, ਹੋਰ ਜ਼ਿਆਦਾ ਨਹੀਂ ਹੋਊਗਾ ਉਹਨਾਂ ਦਾ ਵੀ ਕੋਈ ਨਾ ਕੋਈ ਇਹੋ ਜਿਹੀ ਗੱਲ ਛਿੜਦੀ ਰਹੇ, ਸਿਆਪਾ ਛਿੜਦਾ ਰਹੇ, ਉਹ ਕੰਟਰੋਵਰਸੀ 'ਚ ਅਖਬਾਰ ਵਿਕਦਾ ਰਹੇ, ਹੋਰ ਜ਼ਿਆਦਾ ਕੁਝ ਨਹੀਂ ਉਹਨਾਂ ਦਾ। ਉਹਨਾਂ ਨੇ ਕੀ ਲੈਣਾ Sikhi ਤੇ? Sikhi ਤੇ ਨਹੀਂ ਉਹਨਾਂ ਦਾ ਮਤਲਬ ਹੁੰਦਾ ਇਹੋ ਜਿਹੇ ਲੋਕਾਂ ਦਾ। ਉਹਨਾਂ ਨੇ Sikhi ਤੇ ਲੈਣਾ ਕੀ ਹੈ? Sikhi ਦਾ ਉਹਨਾਂ ਦੇ 100-100 ਕੋਹ ਨੇੜੇ ਨਹੀਂ ਹੈ, ਨਾ ਰਹੇ। ਸਿੱਖ ਕੋਈ ਹੈ ਵੀ ਉਹਦੇ ਨਾਲ, ਹਰੇਕ ਵੱਜਦਾ ਉਹ ਤੋਂ ਸਿੱਖ ਹੈ ਜਿਹੜਾ। ਹਾਂ, ਉਹ ਉਹਦੇ ਨੇੜੇ ਨੂੰ ਆਊਗਾ ਜਿਹੜਾ ਖਰੀਦਿਆ ਗਿਆ ਕੋਈ ਕਿਸੇ ਦੀ ਏਜੰਟੀ ਜਿਹਨੇ ਕਬੂਲ ਕਰ ਲਈ। ਇਹਨੇ ਸਾਰਿਆਂ ਨੂੰ ਕਿਹਾ ਵੀ ਤੁਸੀਂ ਨਾ ਮੰਨੋ ਜੀ, ਫਲਾਣਾ ਨਾ ਮੰਨੇ, ਸਰਨਾ ਨਾ ਮੰਨੇ, ਸਰਨਾ ਵੀ ਪੇਸ਼ ਹੋ ਗਿਆ ਜਾ ਕੇ, ਸਾਰੇ ਪੇਸ਼ ਹੋ ਜਾਂਦੇ ਨੇ ਅਕਾਲ ਤਖਤ ਤੇ। ਇਹਦੇ ਕਹੇ ਤੇ ਕੌਣ ਮੰਨ ਲੂਗਾ ਮੂਰਖ ਦੇ? ਇਹ ਤਾਂ ਮੂਰਖ ਹੈ। ਹੁਣ ਕਹਿੰਦਾ ਮੈਂ ਇਕੱਲਾ ਰਹਿ ਗਿਆ, ਤੂੰ ਇਕੱਲਾ ਨਹੀਂ ਰਹੇਗਾ ਤਾਂ ਇਕੱਲੇ ਨੇ ਵੀ ਨਹੀਂ ਰਹਿਣਾ।
ਕੱਲੇ ਨੇ ਵੀ ਨਹੀਂ ਰਹਿਣਾ। ਦੇਖਦਾ ਸਹੀ, ਆਗੇ ਆਗੇ ਦੇਖੀਏ ਹੋਤਾ ਹੈ ਕਿਆ। ਇਹ ਸਭ ਕੁਝ ਜਿਹੜਾ ਸੱਚ ਹੈ, ਇਹ ਸੱਚ ਤੇ ਜਾਣਬੁੱਝ ਕੇ ਪਰਦਾ ਪਾਇਆ ਗਿਆ। ਇਹ ਸਿੱਧਾ ਸੱਚ ਹੈ, ਸਿੱਧਾ। ਆਦਿ Guru Granth Sahib ਦੀ ਬਾਣੀ ਸੱਚ ਤਾਂ ਹੈ, ਉਹ ਬਹੁਤ ਅਸਿੱਧੇ ਤੌਰ ਤੇ ਕਿਹਾ ਹੋਇਆ ਹੈ, ਉਹ ਬਹੁਤ ਹੋਰ ਤਰੀਕੇ ਨਾਲ ਕਿਹਾ ਹੋਇਆ, ਪੋਲਾਈਟ ਤਰੀਕੇ ਨਾਲ ਕਿਹਾ ਹੋਇਆ ਗੱਲ। ਇਸ ਵੇਲੇ ਇਹਨਾਂ ਨੇ ਸਿੱਧੇ ਤਰੀਕੇ ਨਾਲ ਗੱਲ ਕੀਤੀ ਹੋਈ ਹੈ। ਤਾਂ ਕੀਤੀ ਗੱਲ ਨੌਵੇਂ ਪਾਤਸ਼ਾਹ ਨੂੰ ਸ਼ਹੀਦੀ ਦਾ ਦਵਾਤੀ, ਇਹਨਾਂ ਨੇ ਸ਼ਹੀਦ ਤਾਂ ਕਰਵਾਤਾ। ਇਹ ਕਹਿ ਕੇ ਵੀ ਅਸੀਂ ਸਾਰੇ ਹਿੰਦੂ ਹੁਣ ਨਹੀਂ ਰਹੇ, ਸਿੱਖ ਹੋ ਗਏ ਤੁਹਾਡੇ। ਤੁਸੀਂ ਜਾ ਕੇ ਦਿੱਲੀ ਸਰਕਾਰ ਨੂੰ ਇਹ ਕਹੋ ਵੀ ਸਾਡੀ ਰੱਖਿਆ ਕਰੋ, ਧਰਮ ਬਚਾਓ ਸਾਡਾ। ਉਹਨਾਂ ਨੇ ਕਿਹਾ ਠੀਕ ਹੈ, ਤੁਸੀਂ ਜਾ ਕੇ ਕਹਿ ਦਿਓ ਵੀ ਸਾਡਾ Guru ਹੈ, ਉਹਨੂੰ ਤੁਸੀਂ ਮੁਸਲਮਾਨ ਬਣਾ ਲਓ, ਅਸੀਂ ਸਾਰੇ ਬਣ ਜਾਵਾਂਗੇ। ਨੌਵੇਂ ਪਾਤਸ਼ਾਹ ਕੀ ਕਰਦੇ, ਉਹਨਾਂ ਨੇ ਸ਼ਹੀਦੀ ਵੀ ਦੇਤੀ। ਇਹ ਫੇਰ ਮੁੱਕਰ ਗਏ ਸਾਰੇ। ਇਹ ਸਾਰੇ ਜਿਹੜੇ ਖਿਲਾਫ ਨੇ ਸਾਰੇ ਇਕੱਠੇ ਹੋ ਗਏ ਵੀ ਆਪਾਂ ਨੇ ਕੀ ਲੈਣਾ, ਸਰਕਾਰ ਨੇ ਕਹਿਤਾ ਤੁਹਾਨੂੰ ਅਸੀਂ ਕੁਝ ਨਹੀਂ ਕਹਿੰਦੇ, ਪਰ ਤੁਸੀਂ ਸਿੱਖ ਨਾ ਬਣੋ। ਕਿਰਪਾ ਰਾਮ ਤੋਂ ਬਿਨਾਂ ਸਾਰੇ ਪਿੱਛੇ ਹਟ ਗਏ। ਤਾਂ ਲਏ ਨੇ ਫਿਰ ਉਹਨਾਂ ਨੇ ਦੂਏ ਲੋਟ ਧਰ ਕੇ ਲਏ। ਫਿਰ
ਹੂੰ।
ਸਿੱਧੇ ਉਹ ਕਹਿੰਦੇ ਵੀ ਹੁਣ ਸਿੱਧੇ ਚੱਲਣ ਦੋ।
ਛਾਤੀ 'ਚ ਮਾਰੇ ਤੀਰ।
ਹਾਂ, ਫੇਰ ਕਹਿੰਦੇ ਹੁਣ ਨਹੀਂ ਇਹਨਾਂ ਨਾਲ ਲਿਹਾਜ਼ ਕਰਨੀ। ਫਿਰ ਲਿਹਾਜ਼ ਨਹੀਂ ਕੀਤੀ ਕਿਸੇ ਨੂੰ।
ਐਸੇ ਨਾ ਪਰਪੰਚ ਮਨ ਭੂਲ ਆਨੀਅਤ ਹੈ।
ਐਸੇ ਪ੍ਰਪੰਚ ਹੇ ਮਨ ਮੇਰੇ, ਐਸਾ ਪ੍ਰਪੰਚ ਭੁੱਲ ਕੇ ਵੀ ਤੇਰੇ 'ਚ ਨਹੀਂ ਆਉਣਾ ਚਾਹੀਦਾ। ਜੋ ਤੈਂ ਦੇਖ ਲਿਆ ਉਹ ਕਹਿ ਦੇਣਾ, ਸੱਚ ਬੋਲ ਦੇਣਾ। ਪਾਪੜ ਜੋ ਮੱਚਦਾ ਮੱਚੀ ਜਾਣ ਦੇ, ਜਿਹੜਾ ਪਾਪੜ ਵੱਜਦਾ ਉਹਨੂੰ ਮੱਚ ਲੈਣ ਦੇ। ਜੇ ਕੋਈ ਕਹੇ ਸਾਡੇ ਸੀਗੇ ਜਿਹੜੇ ਆ ਪਿੱਛੇ ਰੌਲਾ ਪਾਉਂਦੇ ਸੀ ਨਾ, ਅਸੀਂ ਸਾਬਤ ਕਰ ਦਾਂਗੇ। ਸਾਬਤ ਕਰਨ ਦੀ ਗੁੰਜਾਇਸ਼ ਹੈ ਸਾਡੇ ਕੋਲ, Gurbani ਸਾਡੇ ਕੋਲ ਪਈ ਹੈ, ਇੰਨੀ ਬੁੱਧੀ ਵੀ ਹੈਗੀ ਉਹਦੀ ਦਿੱਤੀ ਹੋਈ, ਅਸੀਂ ਸਾਬਤ ਕਰ ਦਾਂਗੇ। ਉਹ ਜਿਹਨੂੰ ਤੁਸੀਂ ਮਹਾਂਪੁਰਖ ਕਹਿੰਦੇ ਹੋ, ਉਹ ਮਹਾਂਪੁਰਖ ਥੇ ਹੀ ਨਹੀਂ। ਤੁਸੀਂ ਕਿਸ ਗਰਾਊਂਡ ਤੇ ਕਹਿੰਦੇ ਹੋ ਦੱਸੋ ਮਹਾਂਪੁਰਖ? ਗਰਾਊਂਡ ਦੱਸੋ ਤੁਹਾਡੇ ਕੋਲ ਕੀ ਹੈ, ਲਿਆਓ ਤੁਹਾਡੇ ਕੋਲ ਜਿਹੜਾ ਗਿਆਨ ਦਿੱਤਾ ਉਹਨਾਂ ਨੂੰ, ਦੱਸੋ ਕੀ ਸੀ ਉਹਨਾਂ ਕੋਲ। ਉਹ ਪਰਪੰਚ ਤੁਸੀਂ ਹੁਣ ਬਣਾਈ ਬੈਠੇ ਹੋ, ਹੁਣ ਵੀ ਤਾਂ ਤੁਹਾਡੇ ਕੋਲ ਪਰਪੰਚ ਹੀ ਹੈ, ਹੋਰ ਕੀ ਹੈ? ਇਹ ਪਰਪੰਚ ਉੱਥੋਂ ਹੀ ਆਇਆ ਹੋਇਆ, ਜਿਹੜਾ ਪਰਪੰਚ ਤੁਹਾਡੇ ਕੋਲ ਆ ਉੱਥੋਂ ਹੀ ਆਇਆ ਹੋਇਆ ਹੈ। ਨਹੀਂ ਤਾਂ ਉਹ ਸਿੱਖਿਆ ਤੁਹਾਡੇ ਕੋਲ ਦੱਸੋ, ਜਿਹੜੀ ਸਿੱਖਿਆ ਤੁਹਾਨੂੰ ਦਿੱਤੀ, ਤੁਹਾਨੂੰ ਦਿੱਤਾ ਕੀ ਉਹਨਾਂ ਨੂੰ ਦੱਸੋ ਕੀ ਦਿੱਤਾ। ਜੋ ਤੁਹਾਨੂੰ ਦਿੱਤਾ Gurmat ਨਾਲ ਮੇਲ ਨਹੀਂ ਖਾਂਦਾ, ਜੋ ਤੁਹਾਨੂੰ ਦਿੱਤਾ Gurmat ਨਾਲ ਮੇਲ ਨਹੀਂ ਖਾਂਦਾ।